ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤ ਇੱਕ ਉੱਨੀ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਵੈੜ ਦਿਖਾਉਣੀ ਹੈ ਜਿਹੜੀ ਸੂਣ ਨੂੰ ਰੈਡੀ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਜੀ ਨਵਦੀਪ ਆ, ਪਿੰਡ ਕੱਟੂ ਵਾਲੀਆਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ।
ਠੀਕ ਹੈ, ਆਪਣਾ ਕੱਟੂ ਬਾਲੀਆਂ ਪਿੰਡ ਆ ਗਿਆ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਆਪਣਾ?
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ।
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ।
ਉਨੱਤੀ ਪੰਜ ਸੌ ਸਤਾਨਵੇਂ। ਹਾਂਜੀ।
ਜਿਹੜੀ ਆਪਾਂ ਇਹ ਜਰਸੀ ਵੈੜ ਦੇਖੀ ਜਾਂਦੇ ਜੀ, ਕਿਹੜਾ ਸੂਆ ਸੂੰਦੀ ਆ?
ਇਹ ਦੂਜੀ ਸੂਈ ਸੂਈ ਹੈ ਜੀ, ਇਹਦੇ ਨਾਲ ਦੂਜਾ ਸੂਆ ਜੀ।
ਓਰੀਜਨਲ ਦੂਜਾ ਸੂਆ।
ਹਾਂਜੀ।
ਇਹ ਆਪਾਂ ਖਰੀਦੀ ਹੈਗੀ?
ਹਾਂਜੀ, ਖਰੀਦੀ ਹੋਈ ਹੈ ਜੀ, ਆਪਣੇ ਨਾਲ ਲੱਗਦੇ ਪਿੰਡ ਕੁੰਭੜਵਾਲ ਤੋਂ ਲੈਤੀ ਹੈ।
ਠੀਕ ਆ, ਲੋਕਲ ਹੀ ਆਈ ਹੈ ਇੱਥੋਂ।
ਹਾਂਜੀ, ਉਹਨਾਂ ਦਾ ਫਾਰਮ।
ਮੰਨ ਲਾ ਕੁੰਬੜਵਾਲ ਪਹਿਲੇ ਸੂਏ ਦੁੱਧ ਇਹਦਾ ਚੋਇਆ ਵਾ।
ਵੀਹ ਲੀਟਰ ਇਹਦੇ ਨਾਲ ਉਹਨਾਂ ਨੇ ਚੋਇਆ ਜੀ ਪੱਕਾ।
ਠੀਕ ਹੈ, ਪਹਿਲੇ ਸੂਏ ਮਾਲਕਾਂ ਨੇ ਦੱਸਿਆ ਵੀਹ ਲੀਟਰ ਦੁੱਧ ਇਹਦਾ ਚੋਇਆ ਵਾ।
ਹਾਂਜੀ ਹਾਂਜੀ।
ਤੇ ਟੀਕਾ ਵਗੈਰਾ ਪਤਾ ਕਿ ਕਿਹੜਾ ਭਰਾਇਆ ਵਾ?
ਇਹਦੇ ਏ ਬੀ ਐਸ ਦਾ ਸੀਮਨ ਲੱਗਿਆ ਹੋਇਆ ਜੀ, ਆਪ ਇਹ ਡੈਨਮਾਰਕ ਦੀ ਹੈ ਜੀ।
ਠੀਕ ਹੈ, ਡੈਨਮਾਰਕ ਦੀ ਆਪ ਆ, ਅੱਗੇ ਏ ਬੀ ਐਸ ਦਾ ਜਰਸੀ ਦਾ ਸੀਮਨ ਲੱਗਿਆ ਵਾ।
ਹਾਂ ਜੀ, ਜਰਸੀ ਦਾ ਸੀਮਨ ਲੱਗਿਆ ਹੋਇਆ ਏ ਬੀ ਐਸ ਦਾ।
ਠੀਕ ਹੈ, ਦਿਨ ਕਿਆ ਕੁ ਲੈਂਦੇ ਸੂਣ ਦੇ ਹੁਣੇ?
ਦਿਨ ਜੀ ਇਹਦੇ ਅੱਠ ਤੋਂ ਦਸ ਦਿਨ ਲੱਗੂ ਜੀ ਸੂਣ ਦੇ ਜੀ ਪੂਰਾ।
ਅੱਠ ਦਸ ਕੁ ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂਜੀ।
ਕੱਦ ਘੜ ਬਹੁਤ ਆ, ਜਿੰਦ ਜਾਨ ਵਾਲੀ ਬੱਚੀ ਆ। ਬਾਕੀ ਮੂੰਹ ਮੱਥਾ ਦੇਖੋ ਜਮਾ ਹਨਾ, ਤੇ ਟੋਆ ਵਗੈਰਾ ਕੰਨ ਨਿੱਕਾ ਨਿੱਕਾ।
ਹਾਂ।
ਤੇ ਅੰਦਾਜ਼ਾ ਲਾਈਏ ਇਸ ਵਾਰ ਕਿੰਨਾ ਦੁੱਧ ਪਾ ਦੂਗੀ ਤੁਹਾਡੇ ਹਿਸਾਬ ਨਾਲ?
ਦੁੱਧ ਜੀ ਬਾਈ ਤੋਂ ਤੇਈ ਲੀਟਰ ਦੁੱਧ ਦੇ ਸਕਦੀ ਹੈ।
ਮੰਨ ਕੇ ਚੱਲੇ ਜੱਟ ਸੌਦਾ ਵੀਹ ਤੋਂ ਪਾਰ ਵਾਲੀ ਹੈਗੀ ਆ।
ਹਾਂ ਜੀ, ਵੀਹ ਤੋਂ ਪਾਰ ਦਾ ਚੋਇਆ ਜੀ ਉਹਨਾਂ, ਵੀਹ ਲੀਟਰ ਚੋਇਆ ਗਾ।
ਠੀਕ ਹੈ, ਥੋੜੇ ਭਲਾ ਪਾਉਣ ਲੱਗ ਗਈ ਹਨਾ।
ਹਾਂਜੀ।
ਤੇ ਮਾਰ ਦਿਓ ਗੂੰਦ ਹਲ ਦਾ ਫਿਰ ਜਮਾ।
ਹਾਂਜੀ, ਗੂੰਦ ਮਾਰਦੀ ਹੈ ਜੀ।
ਤੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਜੀ ਪੈਂਹਠ ਹਜ਼ਾਰ ਰੁਪਏ, ਅਠਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਮਾਨਤਨ ਕਰਦੇ ਮਾੜਾ ਮੋਟਾ।
ਹਾਂ ਜੀ, ਥੋੜ੍ਹਾ ਮੋਟਾ ਹੀ ਹੋਊਗਾ ਜੀ, ਆਪਾਂ ਮੁੱਲ ਪੈਂਹਠ ਹਜ਼ਾਰ ਕਰਿਆ, ਅਠਵੰਜਾ ਹੀ ਦੇ ਦਾਂਗੇ।
ਧੋਰੀ ਭਰਾ ਬਾਹਰ ਨੂੰ। ਸੋ ਵੀਰੋ ਅਠਵੰਜਾ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ, ਵੀਹ ਲੀਟਰ ਤੋਂ ਬਾਹਰ ਦੁੱਧ ਕਹਿੰਦਾ ਪਾ ਦੂਗੀ। ਪਹਿਲੇ ਸੂਏ ਮਾਲਕਾਂ ਨੇ ਦੱਸਿਆ ਵੀਹ ਲੀਟਰ ਦੁੱਧ ਦਾ ਚੋਇਆ ਵਾ, ਕੁੰਭੜਵਾਲ ਪਿੰਡ ਤੋਂ ਆਈ ਵੀ ਆ ਇਹ। ਤੇ ਹੁਣ ਦੂਜਾ ਸੂਆ ਸੂਣ ਨੂੰ ਲਗਭਗ ਹਫ਼ਤਾ ਕੁ ਬਾਕੀ ਪਿਆ। ਸੋ ਲੇਵਾ ਦੇਖੋ, ਲੇਵਾ ਸੋਹਣਾ, ਅੱਗੇ ਪਿੱਛੇ ਦਾ ਹਵਾਨਾ ਕੱਢਣਾ ਇਹਨੇ। ਤੇ ਦਿਨ ਪੰਜ ਸੱਤ ਕੁ ਲੈਂਦੀ ਆ। ਮੂੰਹ ਮੱਥੇ ਦੀ ਬਹੁਤ ਸੁਨੱਖੀ ਆ। ਇਹ ਆ ਗਈ ਆਪਣੀ ਗੋਲਡਨ ਕਲਰ ਦੀ ਜਰਸੀ ਹੈਗੀ। ਸੋ ਲੇਵਾ ਵਗੈਰਾ ਦੇਖੋ, ਸਾਫ ਸੁਥਰੀ ਹੈ ਪੂਰੀ ਚੰਗੀ, ਰਾਜੀ ਪਲੀ ਪੁਲੀ ਵੀ ਬਹੁਤ, ਇਹ ਨਹੀਂ ਗੱਲ ਵੀ ਲਿੱਸੀ ਨਵੇਂ ਕਿਸੇ ਪਾਸੋਂ। ਪਿੱਠ ਪੁੜੇ ਦੀ ਕੁਆਲਿਟੀ ਤੇ ਬਾਕੀ ਪੈਰਾਂ ਦੀ ਹੱਡਾਂ ਪੈਰਾਂ ਦੀ ਮਜ਼ਬੂਤ ਆ, ਖੜਨੀ ਵਗੈਰਾ ਤੇ ਸਾਫ ਸੁਥਰੀ ਆ ਚਾਰੇ ਪਾਸੇ ਆਪਾਂ ਦੇਖੀਏ, ਜਿੰਦ ਜਾਨ ਦੇ ਵਿੱਚ ਆ। ਮੁੱਲ ਵੀਰ ਕਰਦਾ ਪੈਂਹਠ ਹਜ਼ਾਰ ਰੁਪਈਆ, ਅਠਵੰਜਾ ਹਜ਼ਾਰ ਦੀ ਕਹਿੰਦਾ ਆਪਾਂ ਦੇ ਦਾਂਗੇ। ਤੇ ਵੀਰੇ ਨੰਬਰ ਬੋਲੀ ਦੁਬਾਰੇ ਆਪਣਾ।
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ ਜੀ।
ਪਿੰਡ ਕੱਟੂ ਵਾਲੀ, ਜ਼ਿਲ੍ਹਾ ਸੰਗਰੂਰ ਆ ਗਿਆ।
ਹਾਂਜੀ, ਨੇੜੇ ਆਪਾਂ ਨੂੰ ਧਨੌਲਾ ਤੇ ਬਰਨਾਲਾ ਜੀ।
ਠੀਕ ਹੈ, ਸੋ ਕਿਸੇ ਵੀਰ ਦੇ ਬੈਡ ਪਸੰਦ ਹੋਵੇ, ਵੀਰ ਨਾਲ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ ਹੋਰ।